ਸਾਰੀ ਦੁਨੀਆ 'ਚ ਕਾਰਪੋਰੇਟ ਜਿਹੜਾ ਉਹ ਐਕਟਿਵ ਹੋ ਗਿਆ, ਸਾਰੀ ਦੁਨੀਆ ਦੇ ਖਾਦ ਪਦਾਰਥਾਂ ਨੂੰ ਕਾਬੂ ਕਰਨਾ ਚਾਹੁੰਦਾ ਹੈ। ਔਰ ਇੱਕ ਵਾਰੀ ਤਿੰਨ ਕਾਨੂੰਨ ਵਾਪਸ ਹੋ ਗਏ, ਹੁਣ ਆਹ ਜਿਹੜਾ ਨਵਾਂ ਡਰਾਫਟ ਭੇਜਿਆ, ਸੇਮ ਉਹੀ ਸਾਰੇ ਕਾਨੂੰਨ ਨੇ ਜਿਹੜੇ ਵਾਪਸ ਕਰਾਏ। ਜੇ ਰਾਸ਼ਟਰਪਤੀ ਨੂੰ ਅਸੀਂ ਲਿਖਿਆ ਤਾਂ ਸਾਨੂੰ ਕੋਈ ਭੁਲੇਖਾ ਨਹੀਂ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਪਰ ਉਹਨੇ ਮੋਦੀ ਨੂੰ ਪੁੱਛ ਕੇ ਟਾਈਮ ਦੇਣਾ ਸੀ, ਨਹੀਂ ਦਿੱਤਾ। ਆਗਾਹ ਕੀਤਾ ਲੋਕਾਂ ਨੂੰ ਵੀ ਵੱਡੇ ਅੰਦੋਲਨ ਦੀ ਤਿਆਰੀ ਕਰ ਲਓ। ਕੰਧ ਹੈ ਕਾਰਪੋਰੇਟਸ ਦੇ ਸਾਹਮਣੇ ਖੜੀ, ਜੇ ਕੰਧ ਟੁੱਟ ਗਈ ਤਾਂ ਦੁਕਾਨਦਾਰਾਂ ਦੀਆਂ ਦੁਕਾਨਾਂ ਖੋਲ੍ਹਣ ਨੂੰ ਤਾਂ ਉਹਨਾਂ ਨੇ ਇੱਕ ਦਿਹਾੜੀ ਨਹੀਂ ਲਾਉਣੀ।
ਜਿੰਨਾ ਚਿਰ ਇੱਕ ਪਲੇਟਫਾਰਮ ਤੇ ਨਹੀਂ ਆਉਂਦੇ, ਓਨਾ ਚਿਰ ਗੱਲ ਨਹੀਂ ਬਣਨੀ।
ਜੇ ਸਾਡੇ ਮਨ ਵਿੱਚ ਏਕਤਾ ਦੀ ਕੋਈ ਰੀਝ ਸੀ ਤਾਂ ਫਿਰ ਇਹ ਫੈਸਲੇ ਕੀਤੇ ਆਏ।
ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਈ ਵੱਡੇ ਐਲਾਨ ਵੀ ਕੀਤੇ ਗਏ ਨੇ, ਤਾਂ ਏਕਤਾ ਦੇ ਲਈ ਵੀ ਕਦਮ ਅੱਗੇ ਵਧਾਇਆ ਗਿਆ, ਤਾਂ ਕਮੇਟੀ ਉੱਥੇ ਜਾਏਗੀ, ਆਗੂਆਂ ਦੇ ਨਾਲ ਮੁਲਾਕਾਤ ਕਰੇਗੀ, ਤਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਲੀਡਰ ਬਲਵੀਰ ਸਿੰਘ ਰਾਜੇਵਾਲ ਸਾਡੇ ਨਾਲ ਨੇ। ਰਾਜੇਵਾਲ ਸਾਹਿਬ, ਵੱਡਾ ਐਲਾਨ ਵੀ ਕੀਤਾ ਅੱਜ, ਉਹ ਚਿੰਤਾ ਵੀ ਜਤਾਈ ਹੈ ਕਿ ਕਾਨੂੰਨ ਫੇਰ ਉਹੀ ਆ ਰਹੇ ਨੇ ਨਵੇਂ ਖੇਤੀ ਖਰੜੇ ਦੇ ਰਾਹੀਂ।
ਹਾਂ, ਇਹਦੇ 'ਚ ਕੋਈ ਸ਼ੱਕ ਨਹੀਂ। ਔਰ ਇਹ ਮੈਨੂੰ ਲੱਗਦਾ ਹੈ ਵੀ ਜਿਹੜੇ ਕਾਰਪੋਰੇਟਸ ਦੀ ਦਬਾਅ ਹੇਠ ਹੁੰਦੀਆਂ ਨਾ ਜਦੋਂ ਸਰਕਾਰਾਂ, ਇਸ ਵੇਲੇ ਸਾਰੀ ਦੁਨੀਆ 'ਚ ਸਰਕਾਰਾਂ ਕਾਰਪੋਰੇਟਸ ਦੇ ਦਬਾਅ ਹੇਠ ਨੇ।
ਜੀ।
ਅਮਰੀਕਾ ਦਾ ਰਾਸ਼ਟਰਪਤੀ, ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਸ਼ਕਤੀ ਮੰਨੀ ਜਾਂਦੀ ਹੈ, ਉਹ ਐਲਨ ਮਸਕ ਔਰ ਬਿਲ ਗੇਟਸ ਤੋਂ ਉਹਨਾਂ ਨੇ ਕੰਨ ਮਰੋੜ ਕੇ ਬਦਲ ਨਹੀਂ ਦਿੱਤਾ ਹੁਣੇ ਰੀਸੈਂਟਲੀ? ਤੋਂ ਜਦ ਉਹ ਉਹਨਾਂ ਦੇ ਦਬਾਅ ਹੇਠ ਹੈ ਤਾਂ ਮੋਦੀ ਤਾਂ ਵਿਚਾਰਾ ਅੰਬਾਨੀ ਅਡਾਨੀ ਦੀ ਕਰੂਗਾ ਹੀ, ਔਰ ਸਾਰਾ ਖਰਚਾ ਉਹਨਾਂ ਨੇ ਬੇਅਰ ਕਰਨਾ। ਇੱਕ ਜਦੋਂ ਤੁਸੀਂ ਤਾਂ ਨਹੀਂ ਪਤਾ ਤੁਹਾਨੂੰ, ਸਾਡੇ ਵੇਲੇ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਮਨੋਰੰਜਨ ਦੇ ਸਾਧਨ ਨਹੀਂ ਸੀ ਹੁੰਦੇ, ਪਿੰਡਾਂ 'ਚ ਜਲਸੇ ਹੁੰਦੇ ਸੀ, ਨਚਾਰ ਨੱਚਦੇ ਹੁੰਦੇ ਸੀ, ਔਰ ਇੱਕ ਅਖਾਣ ਸੀਗਾ, ਜਿਹੜਾ ਰੁਪਈਆ ਦਊ ਉਹਦੀ ਉਹ ਬੋਲੀ ਪਊ।
ਬਿਲਕੁਲ।
ਤੋ ਇਹ ਰੁਪਈਆ ਦਿੰਦੇ ਨੇ ਉਹ ਇਲੈਕਸ਼ਨ ਲੜਨ ਲਈ, ਸਾਨੂੰ ਮੂਰਖ ਬਣਾਉਣ ਵਾਸਤੇ ਵੋਟਾਂ ਲੈਣੀਆਂ ਹੁੰਦੀਆਂ ਉਹਨਾਂ ਨੇ, ਤੇ ਉਹ ਫਿਰ ਬਾਅਦ ਚ ਉਹਨਾਂ ਦੇ ਕੰਮ ਕਰਨਗੇ। ਤੋ ਇਹ ਉਹਨਾਂ ਦੇ ਗੁਲਾਮ ਨੇ ਕਾਰਪੋਰੇਟਸ ਦੇ, ਔਰ ਇਹ ਬੜੀ ਚਿੰਤਾ ਦਾ ਵਿਸ਼ਾ। ਮੈਂ ਇਸੇ ਕਰਕੇ ਇੱਥੋਂ ਸਟੇਜ ਤੋਂ ਕਿਹਾ ਸੀ ਵੀ ਸਾਰੀ ਦੁਨੀਆ 'ਚ ਕਾਰਪੋਰੇਟ ਜਿਹੜਾ ਉਹ ਐਕਟਿਵ ਹੋ ਗਿਆ, ਉਹ ਸਾਰੀ ਦੁਨੀਆ ਦੇ ਖਾਦ ਪਦਾਰਥਾਂ ਨੂੰ ਕਾਬੂ ਕਰਨਾ ਚਾਹੁੰਦਾ ਹੈ ਤਾਂ ਕਿ ਦੁਨੀਆ ਉਹਨਾਂ ਦੀ ਗੁਲਾਮ ਹੋ ਜਾਏ। ਤੇ ਇਹੀ ਪਾਲਿਸੀ ਜਿਹੜੀ ਹੈ WTO ਦੇ ਥਰੂ, IMF ਦੇ ਥਰੂ, ਵਰਲਡ ਬੈਂਕ ਦੇ ਥਰੂ, ਇਹੀ ਸਾਰੀਆਂ ਪਾਲਿਸੀ ਜਿਹੜੀਆਂ ਨੇ ਇੱਥੇ ਇੰਪਲੀਮੈਂਟ ਕਰਨ ਦੀ ਸਾਜ਼ਿਸ਼ ਹੈ। ਔਰ ਇੱਕ ਵਾਰੀ ਤਿੰਨ ਕਾਨੂੰਨ ਵਾਪਸ ਹੋ ਗਏ, ਹੁਣ ਆਹ ਜਿਹੜਾ ਨਵਾਂ ਡਰਾਫਟ ਭੇਜਿਆ, ਸੇਮ ਉਹੀ ਸਾਰੇ ਕਾਨੂੰਨ ਨੇ ਜਿਹੜੇ ਵਾਪਸ ਕਰਾਏ। ਇਹ ਟੇਢੇ ਢੰਗ ਨਾਲ ਮੰਡੀ ਤੋੜ ਕੇ ਫੇਰ ਕਾਰਪੋਰੇਟ ਦੇ ਹਵਾਲੇ ਕਰਨ ਦੀ ਖੇਡ ਹੈ। ਤੋ ਇਹਦਾ ਅਸੀਂ ਵਿਰੋਧ ਕੀਤਾ ਅੱਜ ਇੱਥੇ, ਉਹਦਾ ਵੀ ਰੈਜ਼ੋਲੂਸ਼ਨ।
ਰਾਸ਼ਟਰਪਤੀ ਤੋਂ ਵੀ ਸਮਾਂ ਮੰਗਿਆ ਸੀ ਮਿਲਣ ਦਾ, ਪਰ ਕੋਰੀ ਨਾ ਕਰ ਗਏ ਨੇ, ਕਹਿੰਦੇ ਸਾਡੇ ਕੋਲ ਸਮਾਂ ਨਹੀਂ। ਜਦੋਂ ਕਿ ਭਾਰਤ ਦੇ ਮੁਲਕ ਦਾ ਪੂਰੇ ਦਾ ਢਿੱਡ ਭਰਿਆ ਸੀ Punjab ਦੇ ਕਿਸਾਨਾਂ ਨੇ, ਉਹਨਾਂ ਨੂੰ ਮਿਲਣ ਲਈ ਨਾ ਕਰ ਰਹੇ ਨੇ ਅੱਜ।
ਤੁਸੀਂ ਇੱਕ ਅਫਸੋਸ ਹੁੰਦਾ ਬਹੁਤ ਬਈ ਰਾਸ਼ਟਰਪਤੀ, ਇਹ ਤਾਂ ਸੈਰੀਮੋਨੀਅਸ ਪੋਸਟਾਂ ਹੋ ਗਈਆਂ, ਤੇ ਇਹ ਤਾਂ ਐਸ਼ ਕਰਨ ਵਾਸਤੇ ਨੇ। ਇੱਕ ਸੰਵਿਧਾਨ ਨੇ ਪੋਸਟ ਕ੍ਰੀਏਟ ਕਰਤੀ ਰਾਸ਼ਟਰਪਤੀ ਦੀ, ਪਰ ਉਹਨੂੰ ਜੋ ਪ੍ਰਾਈਮ ਮਿਨਿਸਟਰ ਆ, ਉਹਦੀ ਕੈਬਨਿਟ ਕਹੇ, ਉਹ ਤੋਂ ਬਾਹਰ ਉਹ ਜਾ ਹੀ ਨਹੀਂ ਸਕਦਾ। ਤੇ ਜੇ ਰਾਸ਼ਟਰਪਤੀ ਨੂੰ ਅਸੀਂ ਲਿਖਿਆ ਤਾਂ ਸਾਨੂੰ ਕੋਈ ਭੁਲੇਖਾ ਨਹੀਂ, ਅਸੀਂ ਆਪਣੀ ਜ਼ਿੰਮੇਵਾਰੀ ਨਿਭਾਈ ਹੈ, ਪਰ ਉਹਨੇ ਮੋਦੀ ਨੂੰ ਪੁੱਛ ਕੇ ਟਾਈਮ ਦੇਣਾ ਸੀ, ਨਹੀਂ ਦਿੱਤਾ। ਅਸੀਂ ਉਹਦੀ ਨਿੰਦਾ ਕੀਤੀ ਹੈ। ਇਹ ਠੀਕ ਨਹੀਂ ਹੈ, ਚਾਹੀਦਾ ਨਹੀਂ। ਸੰਵਿਧਾਨਕ ਅਹੁਦਿਆਂ ਤੇ ਬੈਠੇ ਲੋਕਾਂ ਨੂੰ ਸੰਵਿਧਾਨ ਦੀ ਰਾਖੀ ਕਰਨੀ ਚਾਹੀਦੀ ਹੈ।
ਅੱਜ ਦੀ ਮਹਾਪੰਚਾਇਤ ਕੀ ਅਗਲੇ ਵੱਡੇ ਅੰਦੋਲਨ ਦੀ ਨੀਂਹ ਹੋਏਗੀ, ਜਿਹੜੇ ਐਲਾਨ ਕੀਤੇ ਨੇ, ਜਿਸ ਤਰ੍ਹਾਂ ਦੀ ਚਰਚਾ ਅੱਜ ਹੋਈ?
ਐਗਜ਼ੈਕਟਲੀ, ਇਹ ਅਸੀਂ ਅੱਜ ਅਗਾਹ ਕੀਤਾ ਲੋਕਾਂ ਨੂੰ ਵੀ ਵੱਡੇ ਅੰਦੋਲਨ ਦੀ ਤਿਆਰੀ ਕਰ ਲਓ। ਔਰ ਮੈਂ ਆਪਣੇ ਸਾਥੀਆਂ ਨੂੰ ਵੀ ਕਿਹਾ, ਸਟੇਜ ਤੋਂ ਵੀ ਕਿਹਾ ਵੀ ਆਉਣ ਵਾਲੇ ਸਮੇਂ 'ਚ ਇੱਕ ਪ੍ਰੋਗਰਾਮ ਉਲੀਕਾਂਗੇ, ਜਿਹੜੇ ਸਾਡੇ ਇੱਥੇ ਬਹੁਤ ਸਾਰੇ ਬਿਜ਼ਨਸ ਕਮਿਊਨਿਟੀ ਹੈ, ਦੁਕਾਨਦਾਰ ਨੇ, ਦੂਸਰੇ ਸੈਕਸ਼ਨ ਨੇ ਸੁਸਾਇਟੀ ਦੇ, ਜਿਨ੍ਹਾਂ ਨੂੰ ਭੁਲੇਖਾ ਹੈ, ਜਿਹੜੇ ਉਸ ਏਜੰਸੀਆਂ ਦਾ ਛੱਡੇ ਹੋਏ ਸ਼ੋਸ਼ੇ, ਉਹ ਐਲਾਨ ਕਹੀ ਜਾਂਦੇ ਨੇ, ਦੇਖੋ ਜੀ ਇਹ ਤਾਂ ਰੋਜ਼ ਇਹ ਟ੍ਰੈਫਿਕ ਜਾਮ ਕਰ ਦਿੰਦੇ ਨੇ, ਇਹ ਤਾਂ ਜੀ ਐਵੇਂ ਐਜੀਟੇਸ਼ਨ ਕਰਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਕ ਕੰਧ ਹੈ ਕਾਰਪੋਰੇਟਸ ਦੇ ਸਾਹਮਣੇ ਖੜੀ। ਜੇ ਇਹ ਕੰਧ ਟੁੱਟ ਗਈ ਤਾਂ ਦੁਕਾਨਦਾਰਾਂ ਦੀਆਂ ਦੁਕਾਨਾਂ ਖੋਲ੍ਹਣ ਨੂੰ ਤਾਂ ਉਹਨਾਂ ਨੇ ਇੱਕ ਦਿਹਾੜੀ ਨਹੀਂ ਲਾਉਣੀ। ਔਰ ਅੱਜ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਹਰ 10 ਕਿਲੋਮੀਟਰ ਤੇ ਬਾਅਦ ਜੋ ਪਲੈਨਿੰਗ ਹੈ, ਵੱਡੇ ਵੱਡੇ ਮਾਲ ਖੁੱਲ੍ਹਣੇ ਨੇ, ਉੱਥੇ ਸਾਰਾ ਕਾਰਪੋਰੇਟਸ ਦਾ ਕੰਮ ਹੋਣਾ ਤੇ ਇਹ ਕਿੱਥੇ ਹੋਣਗੇ? ਇਸ ਕਰਕੇ ਇਹਦੇ ਲਈ ਅਸੀਂ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਜਾਵਾਂਗੇ ਉਹਨਾਂ ਦੇ ਕੋਲ। ਤੇ
ਕੀ ਲੱਗਦਾ ਕਦੋਂ ਕੁ ਅੰਦੋਲਨ ਹੋਏਗਾ? ਇਸੇ ਸਾਲ ਦੇ ਵਿੱਚ ਕਦੋਂ ਕੁ ਤੱਕ ਹੋ ਸਕਦਾ? ਅੰਦਾਜ਼ਾ ਕੀ ਕਹਿੰਦਾ ਤੁਹਾਡਾ ਮਾਹੌਲ?
ਅੰਦੋਲਨ ਠੀਕ ਹੈ, ਪਲਾਨ ਪਹਿਲਾਂ ਕਰੀਦਾ, ਪਰ ਹਾਲਾਤ ਕਿੱਦਾਂ ਦੇ, ਸਰਕਾਰ ਕਿੰਨੀ ਤੇਜ਼ੀ ਨਾਲ ਕੁਝ ਕਰਦੀ ਹੈ, ਉਹਦੇ ਮੁਤਾਬਕ ਅੱਗੇ ਪਿੱਛੇ ਹੋ ਜਾਂਦਾ ਹੈ।
ਜਿਹੜੀ ਅੱਜ ਏਕਤਾ ਨੂੰ ਲੈ ਕੇ ਐਲਾਨ ਹੋਇਆ, ਮਤਾ ਵੀ ਪਾਸ ਕੀਤਾ ਗਿਆ, ਕਮੇਟੀ ਜਾਏਗੀ, ਦੋਵਾਂ ਮੋਰਚਿਆਂ ਦੇ ਆਗੂਆਂ ਦੇ ਨਾਲ ਮੁਲਾਕਾਤ ਕਰੀ, ਕੀ ਲੱਗਦਾ ਕਿ ਅੱਗੇ ਵੱਲ ਕਦਮ ਜਾਏਗਾ, ਏਕਤਾ ਹੋਏਗੀ? ਕਿਉਂਕਿ ਸਰਕਾਰਾਂ ਵੀ ਕਿਤੇ ਨਾ ਕਿਤੇ ਦੇਖਦੀਆਂ ਨੇ ਕਿ ਜਿੰਨਾ ਚਿਰ ਇੱਕ ਪਲੇਟਫਾਰਮ ਤੇ ਨਹੀਂ ਆਉਂਦੇ, ਓਨਾ ਚਿਰ ਗੱਲ ਨਹੀਂ ਬਣਨੀ।
ਨਹੀਂ, ਸਾਡੇ ਪਾਰਟ ਤੇ ਤਾਂ ਅਸੀਂ ਤਾਂ ਪੂਰੇ ਸੁਹਿਰਦਤਾ ਨਾਲ ਇਹ ਫੈਸਲਾ ਕੀਤਾ। ਐਵੇਂ ਏਡੇ ਵੱਡੇ ਇਕੱਠ ਵਿੱਚ ਅਨਾਉਂਸਮੈਂਟਾਂ ਨਹੀਂ ਹੁੰਦੀਆਂ, ਤੇ ਜੇ ਸਾਡੇ ਮਨ ਵਿੱਚ ਏਕਤਾ ਦੀ ਕੋਈ ਰੀਝ ਸੀ ਤਾਂ ਫਿਰ ਇਹ ਫੈਸਲੇ ਕੀਤੇ ਆ। ਇਸ ਕਰਕੇ let's hope for the best.
ਅੱਜ ਇੱਕ ਹੋਰ ਕਿਸਾਨ ਸੁਸਾਈਡ ਕਰ ਗਿਆ ਸ਼ੰਭੂ ਮੋਰਚੇ ਤੋਂ, ਸਲਫਾਸ ਖਾ ਗਿਆ ਕੇਂਦਰ ਦੀਆਂ ਨੀਤੀਆਂ ਨੂੰ ਲੈ ਕੇ। ਪਹਿਲਾਂ ਵੀ ਇੱਕ ਕਿਸਾਨ ਸੁਸਾਈਡ ਕਰ ਗਿਆ। ਕਿਸ ਤਰ੍ਹਾਂ ਦੇਖਦੇ ਹੋ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵੀ ਦਿਨ ਪਰ ਦਿਨ ਵਿਗੜਦੀ ਜਾ ਰਹੀ ਹੈ, ਹੁਣ ਤਾਂ ਬੋਲਿਆ ਵੀ ਨਹੀਂ ਜਾ ਰਿਹਾ ਉਹਨਾਂ ਤੋਂ।
ਦੇਖੋ, ਇਹ ਤਾਂ ਬਹੁਤ ਹੀ ਅਨਫੋਰਚੂਨੇਟ ਸਥਿਤੀ ਹੈ ਵੀ ਇੱਥੇ ਦੀ ਸਰਕਾਰ ਨੂੰ ਕਿਸਾਨ ਨਾਲ ਕੋਈ ਸਰੋਕਾਰ ਨਹੀਂ ਰਿਹਾ। 7 ਲੱਖ ਕਿਸਾਨ ਇੱਥੇ ਹੁਣ ਤਾਈਂ ਸੁਸਾਈਡ ਕਰ ਚੁੱਕਾ ਹੈ ਤੇ ਇੱਥੇ ਦੀ ਸਰਕਾਰ ਨੂੰ ਤਾਂ ਸ਼ਰਮ ਨਾਲ ਮਰ ਜਾਣਾ ਚਾਹੀਦਾ। ਤੇ ਕਿਸਾਨ ਹਾਲੇ ਵੀ ਸੁਸਾਈਡ ਕਰਦੇ ਨੇ, ਪਿੱਛੇ ਵੀ ਕਰਦੇ ਰਹੇ ਨੇ। ਉਹਦੇ ਬਾਰੇ ਸਰਕਾਰ ਗੰਭੀਰ ਨਹੀਂ। ਸਰਕਾਰ ਨੂੰ ਤਾਂ ਆਪਣਾ ਇੱਕੋ ਏਜੰਡਾ ਦੀਂਹਦਾ, how to save the corporates.
ਬਹੁਤ ਬਹੁਤ ਧੰਨਵਾਦ। ਤਾਂ ਬਲਬੀਰ ਸਿੰਘ ਰਾਜੇਵਾਲ ਸਾਡੇ ਨਾਲ ਸੀ, ਕਈ ਗੱਲਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਜਿਹੜੀ ਅੱਜ ਦੀ ਮਹਾਪੰਚਾਇਤ ਆ, ਇੱਕ ਆਉਣ ਵਾਲੇ ਵੱਡੇ ਅੰਦੋਲਨ ਦੀ ਨੀਂਹ ਆ। ਤਾਂ ਇਸ ਅੰਦੋਲਨ ਦੇ ਵਿੱਚ ਹੁਣ ਜਿਵੇਂ ਅਸੀਂ ਨੇ ਐਲਾਨ ਕੀਤਾ ਕਿ ਘਰ ਘਰ ਜਾਓ, ਉਹਨਾਂ ਨੀਤੀਆਂ ਨੂੰ ਪਹੁੰਚਾਓ, ਜੋ ਨਵਾਂ ਖੇਤੀ ਖਰੜਾ ਆਇਆ ਜਿਸ ਦੇ ਵਿੱਚ ਮੰਡੀਕਰਨ ਖਤਮ ਹੋ ਜਾਵੇਗਾ, ਜਦੋਂ ਪ੍ਰਚਾਰ ਘਰ ਘਰ ਜਾਏਗਾ ਤਾਂ ਫਿਰ ਇੱਕ ਵੱਡਾ ਅੰਦੋਲਨ ਦੀ ਜਿਹੜੀ ਕਾਲ ਹੋਏਗੀ, ਉਸ ਦੀ ਨੀਂਹ ਆ ਜਿਹੜੀ ਅੱਜ ਭਾਵੇਂ ਕਿ ਇਸ ਮਹਾਪੰਚਾਇਤ ਦੇ ਵਿੱਚੋਂ ਰੱਖ ਦਿੱਤੀ ਗਿਆ। ਤੇ ਦੂਜੇ ਪਾਸੇ ਏਕਤਾ ਵਾਲੀ ਕਮੇਟੀ ਦੋਵਾਂ ਮੋਰਚਿਆਂ ਦੇ ਆਗੂਆਂ ਨੂੰ ਮਿਲੇਗੀ। ਤਾਂ ਬਲਵੀਰ ਸਿੰਘ ਰਾਜੇਵਾਲ ਨੇ ਸਾਫ਼ ਕੀਤਾ ਕਿ ਸਾਡੀ ਨੀਅਤ ਬਿਲਕੁਲ ਸਾਫ਼ ਹੈ, ਇਸੇ ਕਰਕੇ ਅੱਜ ਵੱਡੇ ਇਸ ਅੰਦੋਲਨ ਦੇ ਵਿੱਚੋਂ, ਮਹਾਪੰਚਾਇਤ ਦੇ ਵਿੱਚੋਂ ਐਲਾਨ ਕੀਤਾ ਕਿ ਅਸੀਂ ਇਕੱਠੇ ਹੋਵਾਂਗੇ, ਇਕੱਠੇ ਹੋਣ ਦੇ ਨਾਲ ਹੀ ਸਰਕਾਰ ਸਾਡੀਆਂ ਮੰਗਾਂ ਨੂੰ ਪ੍ਰਵਾਨ ਕਰੇਗੀ। ਸਾਥੀ ਜਗਦੀਸ਼ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman TV, Moga.